ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਤੁਹਾਡਾ ਆਪਣੇ Nambardar Dairy Farm ਤੇ। ਅੱਜ ਆਪਾਂ ਪਹੁੰਚਿਆ ਕੋਟੜਾ ਕਲਾਂ ਮੇਲੇ ਤੇ, ਜਿੱਥੇ ਬਾਈ ਜੀ ਬਹੁਤ ਖਾਸ ਪ੍ਰਬੰਧ ਕੀਤਾ ਹੋਇਆ, ਜਾਨਵਰਾਂ ਦਾ ਮੇਲਾ ਲੱਗਿਆ ਹੋਇਆ ਹੈਗਾ। ਤੁਹਾਨੂੰ ਸਾਰੀ ਜਾਣਕਾਰੀ ਦੀ ਝਾਤ ਮਰਾਵਾਂਗੇ ਮੇਲੇ ਦੀ। ਪਹਿਲਾਂ ਤੁਸੀਂ ਐਂਟਰੈਂਸ ਚੈੱਕ ਕਰੋ ਤੇ ਬੱਸ ਸਟਾਲ ਚੈੱਕ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ, ਤੁਹਾਨੂੰ ਸਾਰੇ ਮੇਲੇ ਦੀ ਝਾਤ ਮਰਾਵਾਂਗੇ। ਇੱਦਾਂ ਦੀਆਂ ਹੋਰ ਵੀਡੀਓਆਂ ਮੇਲਿਆਂ ਦੀਆਂ, ਡ- ਮੰਡੀਆਂ ਦੀਆਂ ਬਾਈ ਜੀ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਤੁਸੀਂ ਮੇਲੇ ਦੀ ਝਾਤ ਮਾਰੋ ਮਿੱਤਰੋ, ਖੜੀਆਂ ਕੱਟੀਆਂ ਲੈਣੋਂ ਵਾਰ ਲੱਗੀਆਂ ਨੀਲੀ ਰਾਵੀ ਦੀਆਂ, ਬਹੁਤ ਚੰਗੀਆਂ ਟੌਪ ਦੀਆਂ। ਅੱਜ ਬਾਈ ਜੀ ਮੋਹਰਾ ਨਸਲ ਦੀਆਂ ਕੱਟੀਆਂ ਤਿੰਨ ਤੋਂ ਬਾਰਾਂ ਮਹੀਨੇ ਤੇ ਨੀਲੀ ਰਾਵੀ ਦੀਆਂ ਕੱਟੀਆਂ ਵੀ ਤਿੰਨ ਤੋਂ ਬਾਰਾਂ ਮਹੀਨੇ ਦੇ ਮੁਕਾਬਲੇ ਹੋਏ ਸੀਗੇ, ਜਿਹਦੇ 'ਚ ਬਹੁਤ ਟੌਪ ਦੀਆਂ ਕੱਟੀਆਂ ਦੇ ਟੌਪ ਦੇ ਜਾਨਵਰ ਆਏ ਸੀ ਚੰਗੇ ਸੀਮਨਾਂ ਦੇ। ਠੀਕ ਹੈ ਨਾ ਬਾਈ ਜੀ? ਤੁਹਾਨੂੰ ਵਿੱਚ ਵਿੱਚ ਬਾਈਆਂ ਤੋਂ ਜਾਣਕਾਰੀ ਦਵਾਵਾਂਗੇ ਕੱਟੀਆਂ ਦੀਆਂ। ਤੇ ਪਹਿਲਾਂ ਤੁਸੀਂ ਮੇਲੇ ਦੀ ਝਾਤ ਮਾਰੋ, ਬਹੁਤ ਟੌਪ ਕੁਆਲਿਟੀ, ਉੱਚ ਕੁਆਲਿਟੀ ਦਾ ਪ੍ਰਬੰਧ ਕੀਤਾ ਹੋਇਆ ਸੀਗਾ ਤੇ ਮੇਲਾ ਦੇਖਣ ਵਾਲੇ ਵੀਰਾਂ ਦੀ ਬਹੁਤ ਭੀੜ ਸੀਗੀ। ਤੇ ਜਿਹੜੇ ਰਿਜ਼ਲਟ ਕੱਢੇ ਗਏ ਜਾਣਗੇ ਵੀਰ ਬਾਈ ਜੀ, ਪੂਰੀ ਇਮਾਨਦਾਰੀ ਨਾਲ ਕੱਢੇ ਜਾਣਗੇ, ਠੀਕ ਹੈ ਨਾ? ਪਹਿਲਾਂ ਮੀਟਿੰਗਾਂ 'ਚ ਵੀ ਦੱਸਿਆ ਗਿਆ ਸੀਗਾ ਕਿ ਇਮਾਨਦਾਰੀ ਨਾਲ ਕੰਮ ਕਰਾਂਗੇ।
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਬਾਈ? ਕਿਹੜੇ ਸੀਮਨ ਦੀ ਕੱਟੀ ਆ ਬਾਈ ਇਹ?
ਇਹ ਆਪਣੇ ਕੋਲੇ ਹੀ ਆ ਬੁੱਲ।
ਕਿਹੜੇ, ਕੀ ਨਾਂ ਕੀ ਆ ਬੁੱਲ ਦਾ ਬਾਈ? ਜੋਰਾ। ਉਮਰ ਕਿੰਨੀ ਆ ਬਾਈ ਇਹਦੀ?
ਇਹ ਹੈਗੀ ਆ ਸਾਢੇ ਕੁ ਅੱਠ ਮਹੀਨੇ ਦੇ।
ਸਾਢੇ ਅੱਠ। ਕਿਹੜਾ ਪਿੰਡ, ਨਾਮ ਕੀ ਆਪਣਾ?
ਮਾਣੂਕੇ ਗਿੱਲ, ਚਮਕੌਰ ਸਿੰਘ।
ਚਮਕੌਰ ਸਿੰਘ।
ਆਪਣੇ ਕੋਲੇ ਝੋਟਾ ਉਹ ਧਨੌਲਿਓਂ ਦੋ ਹਜ਼ਾਰ ਤੇਈ ਚ ਦੂਜੇ ਨੰਬਰ ਤੇ ਆਇਆ ਵੱਡੇ ਬੁੱਲਾਂ 'ਚ।
ਓਕੇ ਭਰਾ। ਅੱਛਾ, ਉਹਦੀ ਧੀ ਆ ਇਹ?
ਹਾਂ।
ਠੀਕ ਆ। ਤੇ ਅੱਜ ਫੇਸ ਬਿਊਟੀ ਚ ਪਾਈ ਆ ਇਹ?
ਹਾਂ, ਬਿਊਟੀ।
ਚਲੋ, ਪਰਮਾ- ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ।
ਬਾਹਠ ਅੱਠ ਸੌ ਚਾਰ ਅਠਾਈ ਜ਼ੀਰੋ ਬਹੱਤਰ।
ਬਾਹਠ ਅੱਠ ਸੌ ਚਾਰ ਅਠਾਈ ਜ਼ੀਰੋ ਬਹੱਤਰ। ਠੀਕ।
ਤੇ ਬਾਈ ਜੀ ਕਰੋ ਚੈੱਕ ਕੱਟੀ ਦੀ ਤੁਸੀਂ ਜਾਣਕਾਰੀ ਲੈ ਲਈ ਤਾਂ ਸ਼ੌਂਕ ਦੇਖੋ ਬਾਈ ਵੀਰਾਂ ਦਾ, ਫੁਲਕਾਰੀ ਪਾਈ ਆ ਕੱਟੀ ਤੇ ਕਰਮ ਵਾਲੀ ਥੱਲੇ ਵਿਛਾਈ ਆ ਪਰਾਲੀ ਤੇ ਖੜੀ ਆ ਮੌਜ, ਬੈਠੀ ਆ ਮੌਜਾਂ ਨਾਲ, ਠੀਕ ਹੈ ਨਾ? ਇਹਨੂੰ ਸ਼ੌਂਕ ਕਹਿੰਦੇ ਆ ਵੀਰੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਾਨਵਰ ਬਾਈ ਜੀ ਬਹੁਤ ਆਏ ਸੀ ਕ- ਮੰਡੀ ਅ, ਮੇਲੇ ਤੇ, ਪਰ ਦੇਖੋ ਬਾਈ ਜੀ ਕੋਈ ਕੋਈ ਵਿਰਲੀ ਕੱਟੀ ਆਊਗੀ ਨੰਬਰ ਤੇ। ਜਿਹੜੀ ਵਿਰਲੀ ਨੰਬਰ ਕੱਟੀ ਆਊਗੀ ਤੁਹਾਨੂੰ ਉਹਦੀ ਸਾਰੀ ਜਾਣਕਾਰੀ ਵੀ ਦਵਾਵਾਂਗੇ ਕੱਟੀ ਦੀ ਆਪਾਂ। ਇਹਦੀ ਕੁਆਲਿਟੀ ਕੁਲਟੀ ਚੈੱਕ ਕਰੋ ਜਾਨਵਰਾਂ ਦੀ। ਦੇਖੋ ਬਾਈ ਜੀ ਨੀਲੀ ਰਾਵੀ ਦੀ ਕੱਟੀ ਪਿਓਰ ਐਨ ਮਣਕਣੀ ਅੱਖ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ, ਠੀਕ ਹੈ ਨਾ ਬਾਈ ਜੀ? ਤੇ ਇੱਧਰ ਕੱਟੀਆਂ ਹੋਰ ਵੀ ਖੜੀਆਂ ਨੀਲੀ ਰਾਵੀ ਦੀਆਂ। ਆਹ ਦੇਖੋ ਬਾਈ ਟੇਢੇ ਕੱਟ ਟੇਢੇ ਕੱਟ ਦੀ ਕੱਟੀ ਤੇ ਬਾਈ ਕੱਟੀਆਂ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਬਹੁਤ ਟੌਪ ਦੀਆਂ ਕੱਟੀਆਂ ਆਈਆਂ ਸੀਗੀਆਂ ਤੇ ਚੰਗੇ ਸੀਮਣਾ ਸੀ। ਬਾਕੀ ਬਾਈ ਜੀ ਦੇਖੋ ਕਿਹੜੀ ਕਰਮ ਵਾਲੀ ਨੰਬਰ ਲੈ ਕੇ ਜਾਂਦੀ ਹੈ ਇਸ ਵਾਰ। ਤੇ ਇੱਧਰ ਕੱਟੀ ਦੀ ਆਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਤਿੰਨ ਕੁ ਮਹੀਨੇ ਦੀ ਕਰਮ ਵਾਲੀ ਦੀ ਉਮਰ ਹੈਗੀ, ਠੀਕ ਹੈ ਨਾ? ਕੁਆਲਿਟੀ ਕੁਆਲਿਟੀ ਬਹੁਤ ਚੰਗੀ ਸੀ ਵੀ ਕੱਟੀ ਦੀਆਂ, ਤੇ ਤੁਸੀਂ ਕੁਆਲਿਟੀ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋਗੇ। ਤੇ ਤੁਸੀਂ ਪਹਿਲਾਂ ਕਮੈਂਟਾਂ 'ਚ ਦੱਸ ਦਿਓ ਵੀਰੋ ਕਿ ਕਿਹੜੀ ਕੱਟੀ ਫਸਟ ਨੰਬਰ ਤੇ ਆਊਗੀ। ਬਾਕੀ ਤੁਹਾਨੂੰ ਅਸੀਂ ਦੱਸਾਂਗੇ ਮੌਕੇ ਦੇ ਐਂਡ ਤੇ, ਜਾਣਕਾਰੀ ਸਾਰੀ ਦੇਵਾਂਗੇ ਮੇਲੇ ਦੀ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿੱਤਰੋ ਚੱਲਦੀ ਹੋਈ ਵੀਡੀਓ ਵਿੱਚ, ਠੀਕ ਹੈ ਨਾ ਬਾਈ ਜੀ? ਤੇ ਜਿਹੜਾ ਅੱਜ ਅਗਲੇ ਦਿਨ ਕੱਲ੍ਹ ਨੂੰ ਮੇ- ਅੱਜ ਮੇਲਾ ਹੋਊ ਬਾਈ ਜੀ, ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ, ਠੀਕ ਹੈ ਨਾ? ਉਹ ਬਾਈ ਚੈਨਲ ਆਪਣੇ ਨਾਲ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤੇ ਕਿਉਂਕਿ ਇੱਦਾਂ ਦੀਆਂ ਹੋਰ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਕੱਟੀ ਦੇ ਵੀ ਆਹ ਕੱਦ ਕਾਠ ਚੈੱਕ ਕਰੋ ਕੱਟੀ ਦਾ। ਤੇ ਲੈ ਵੀ ਮਿੱਤਰੋ, ਜਿਹੜੀ ਤੁਸੀਂ ਸਾਹਮਣੇ ਕੱਟੀ ਤੁਰੀ ਜਾਂਦੀ ਦੇਖ ਰਹੇ ਹੋ, ਇਹ ਇਹ ਕੱਟੀ ਨੇ ਲੈ ਲਿਆ ਪਹਿਲਾ ਨੰਬਰ ਧਨੌ ਕੋਟੜਾ ਕਲਾਂ ਮੇਲੇ 'ਚ, ਠੀਕ ਹੈ ਨਾ ਬਾਈ ਜੀ। ਕੋਟਾ ਆਹ ਬਾਈ ਦੂਜੇ ਨੰਬਰ ਤੇ ਆ ਗਈ ਕੱਟੀ, ਠੀਕ ਹੈ ਨਾ। ਕੁਆਲਿਟੀ ਕੁਆਲਿਟੀ ਕੱਟੀ ਦੀ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਠੀਕ ਹੈ ਨਾ ਬਾਈ ਜੀ। ਤੇ ਵੀਰਾਂ ਦੇ ਚਿਹਰੇ ਦੀ ਖੁਸ਼ੀ ਦੇਖੋ, ਠੀਕ ਹੈ ਨਾ। ਤੇ ਆਹ ਕੱਟੀ ਆ ਬਈ ਪਹਿਲੇ ਨੰਬਰ ਤੇ ਆਈ ਹੈਗੀ ਕੋਟੜਾ ਕਲਾਂ ਮੇਲੇ ਵਿੱਚ। ਇਹ ਡਾਇਮੰਡ ਬੁੱਲ ਦੀ ਕੱਟੀ ਆ ਵੀਰੋ, ਤੇ ਬਾਰਾਂ ਕੁ ਮਹੀਨੇ ਦੀ ਉਮਰ ਹੈਗੀ, ਗਿਆਰਾਂ ਬਾਰਾਂ ਮਹੀਨਿਆਂ ਦੀ, ਠੀਕ ਹੈ ਨਾ। ਕੱਦ ਕਾਠ ਦੇਖੋ ਬਾਈ ਜੀ। ਤੇ ਜਿਹੜੇ ਵੀਰ ਆ ਬਾਈ ਜੀ ਆਏ ਆ ਫਸਟ, ਸੈਕਿੰਡ, ਥਰਡ, ਠੀਕ ਹੈ ਨਾ ਬਾਈ ਜੀ, ਮੁਬਾਰਕਾਂ ਬਹੁਤ ਬਹੁਤ ਵੀਰਾਂ ਨੂੰ। ਤੇ ਆਹ ਬਾਈ ਸਾਹਮਣੇ ਸਟੇਜ ਲੱਗੀ ਹੋਈ ਸੀ, ਇੱਥੇ ਇਹਨਾਂ ਨੂੰ ਇਨਾਮ ਦਿੱਤੇ ਜਾਣਗੇ ਵੀਰਾਂ ਨੂੰ। ਤੇ ਧੰਨਵਾਦ ਸਾਰੇ ਵੀਰਾਂ ਦਾ, ਵੀਡੀਓ ਨੂੰ ਪਿਆਰ ਸਤਿਕਾਰ ਦਿੰਦੇ ਰਹੋ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ ਤੇ ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਧੰਨਵਾਦ ਸਾਰੇ ਵੀਰਾਂ ਦਾ।